ਹਾਂਜੀ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਤੇ ਰੇਟ ਬਾਈ ਬਿਲਕੁਲ ਜਾਇਜ਼। ਬਣੇ ਰਹੋ ਪੂਰੀ ਵੀਡੀਓ ਦੇ ਨਾਲ, ਵੀਡੀਓ ਨੂੰ ਕਰਿਓ ਨਾ ਸਕਿਪ, ਕੋਈ ਗੱਲ ਨਾ ਤੁਹਾਥੋਂ ਕੋਈ ਖੁੰਝ ਜੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਅੱਠ ਸੌ ਪਚਵੰਜਾ, ਉੱਨੀ ਸੌ ਪਚਾਨਵੇਂ ਮਾਡਲ ਆ, ਡਬਲ ਕਲੱਚ ਆ ਤੇ ਬਾਘਾ ਪੁਰਾਣਾ ਬਾਈ ਦਾ ਏਰੀਆ। ਜਿਹੜਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਸਾਰਾ ਤੁਹਾਨੂੰ ਨਾਲ ਮਿਲੂ। ਹਲਕੀ ਫੁਲਕੀ ਟਰੈਕਟਰ ਤੇ ਟੱਚਿੰਗ ਹੋਈ ਆ, ਪੂਰਾ ਸੋਹਣਾ ਇੰਜਨ ਗੇਅਰ ਦਾ ਓਕੇ, ਫੁੱਲ ਗਾਰੰਟੀ ਬਾਈ ਵੱਲੋਂ ਤੇ ਕਾਗਜ਼ ਪੱਤਰਾਂ ਦੀ ਵੀ ਪੂਰੀ ਫੁੱਲ ਗਾਰੰਟੀ ਆ। ਰੇਟ ਬਾਈ ਨੇ ਸਿਰਫ ਹੀ ਮੰਗਿਆ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਵਧੀਆ ਬੈਟਰੀ ਪਈ ਆ, ਛੇ ਝਰੀ ਕਰਾਇਆ ਹੋਇਆ ਟਰੈਕਟਰ ਆ। ਦੇਖ ਸਕਦੇ ਤੁਸੀਂ, ਵੱਡਾ ਬੰਪਰ ਲੱਗਿਆ, ਫਾਈਬਰ ਵਾਲੀ ਛਤਰੀ ਲੱਗੀ ਆ। ਅਗਲੇ ਟਾਇਰ ਸੱਠ ਕੁ ਪੈਸੇ ਪਏ ਨੇ, ਮਗਰਲੇ ਟਾਇਰ ਚਾਲੀ ਕੁ ਪੈਸੇ ਪਏ ਨੇ। ਪੂਰਾ ਸੋਹਣਾ ਤੇ ਸਾਫ ਸੁਥਰਾ ਟਰੈਕਟਰ ਆ, ਸੀਟ ਸੂਟ ਨਵੀਂ ਲੱਗੀ ਆ, ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਬਾਕੀ ਦੀ ਵਾਹ ਕੇ ਚਲਾ ਕੇ ਆਪਣੀ ਪੂਰੀ ਤਸੱਲੀ ਕਰ ਸਕਦੇ ਹੋ। ਰੇਟ ਦਾ ਤੁਹਾਡੇ ਤੇ ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ, ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ ਬਾਈ ਦਾ ਨੰਬਰ ਆ। ਬਾਕੀ ਗੱਲ ਕਰਦੇ ਹਾਂ ਜੌਂਡੀਅਰ ਟਰੈਕਟਰ ਦੀ, ਇਹਦਾ ਬਾਈ ਦਾ ਨੰਬਰ ਉੱਪਰ ਚੱਲ ਰਿਹਾ। ਇਹ ਹੈਗਾ ਜੀ ਬਵੰਜਾ ਜ਼ੀਰੋ ਤਿੰਨ ਐਸ, ਥ੍ਰੀ ਸਪੀਡ ਆ, ਤੇਲ ਬ੍ਰੇਕ ਆ, ਰਿਵਰਸ ਪੀਟੀਓ ਤੇ ਪਾਵਰ ਸਟੀਅਰਿੰਗ। ਨੰਬਰ ਬਾਈ ਬਾਹਰ ਦਾ ਟਰੈਕਟਰ ਦਾ, ਐਚ ਪੀ ਨੰਬਰ ਆ ਤੇ ਟਰੈਕਟਰ ਸਾਰਾ ਪੂਰਾ ਵਧੀਆ ਸਾਫ ਸੁਥਰਾ, ਟਾਇਰ ਅੱਸੀ ਤੋਂ ਪਚਾਸੀ ਪੈਸੇ ਚਾਰੇ ਟਾਇਰ ਪਏ ਨੇ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ, ਬਾਕੀ ਪੇਪਰ ਕਾਗਜ਼ ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਮੰਗਿਆ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਬਾਈ ਨੇ ਰੇਟ ਮੰਗਿਆ। ਇਹਦੇ ਵਿੱਚੋਂ ਵੀ ਮੌਕੇ 'ਤੇ ਤੁਹਾਡਾ ਮਾਣ ਤਾਣ ਹੋ ਜੂ ਪੂਰਾ ਜੀ। ਤੇ ਏਰੀਆ ਬਾਈ ਦਾ ਬਰਨਾਲਾ, ਵਧੀਆ ਘੋੜਾ ਬੰਪਰ ਲੱਗਿਆ ਹੋਇਆ, ਪੂਰਾ ਵੱਡਾ ਨਿੱਗਰ। ਤੇ ਸਕਰੀਨ ਉੱਪਰ ਬਾਈ ਦਾ ਇਹਦਾ ਵੀ ਨੰਬਰ ਚੱਲ ਰਿਹਾ ਜੀ, ਚੁਰਾਨਵੇਂ ਛੇ ਤਰਤਾਲੀ ਤਰਤਾਲੀ ਜ਼ੀਰੋ ਨੜਿਨਵੇਂ। ਤੇ ਰੇਟ ਦਾ ਮੌਕੇ 'ਤੇ ਮਾਣ ਤਾਣ ਹੋ ਜੂ। ਜੇ ਕਿਸੇ ਵੀਰ ਨੇ ਖਰੀਦਣਾ, ਇੱਕ ਵਾਰ ਬਾਈ ਨਾਲ ਜ਼ਰੂਰ ਕਰਿਓ ਸੰਪਰਕ।